ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਹੋਣ ਲੱਗ ਪਿਆ ਆਹ ਕੰਮ। ਕੀ ਤੁਸੀਂ ਕਦੀ ਸੁਣਿਆ ਸੀ ਕਿ ਤੁਸੀਂ ਘਰ ਦੇ ਵਿੱਚ ਰਾਤ ਨੂੰ ਸੁੱਤੇ ਹੋਵੋ ਤੇ ਤੁਹਾਡੇ ਘਰ ਦੇ ਵਿੱਚ ਚੋਰ ਚੋਰੀ ਕਰਕੇ ਲੈ ਜਾਵੋ? ਇਹ ਕਦੀ ਤੁਸੀਂ ਸੁਣਿਆ ਸੀ? ਅਗਰ ਨਹੀਂ ਸੁਣਿਆ ਤੇ ਆਹ ਵੀਡੀਓ ਦੇਖ ਲਓ। ਹੁਣ ਪੰਜਾਬ ਦੇ ਵਿੱਚ ਨਵਾਂ ਹੀ ਕੰਮ ਸ਼ੁਰੂ ਹੋ ਚੁੱਕਾ ਗਾ ਤੇ ਘਰ ਵਾਲੇ ਘਰ ਦੇ ਵਿੱਚ ਸੁੱਤੇ ਹੀ ਰਹਿ ਜਾਂਦੇ ਨੇ ਕਿ ਚੋਰ ਘਰ ਦੇ ਵਿੱਚੋਂ ਗਹਿਣਾ ਤੇ ਪੈਸਾ ਲੁੱਟ ਕੇ ਲੈ ਜਾਂਦੇ ਹੈਗੇ ਨੇ। ਇਹ ਮਾਮਲਾ ਪੰਜਾਬ ਦਾ ਹੀ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਪਰਿਵਾਰ ਵੱਲੋਂ ਧੀ ਦਾ ਵਿਆਹ ਕੀਤਾ ਗਿਆ ਸੀ ਤੇ ਉਸ ਦੇ ਗਹਿਣੇ ਵੀ ਆਪ ਦੇ ਕੋਲੇ ਹੀ ਘਰੇ ਪਏ ਗਏ ਸੀ, ਕਿਉਂਕਿ ਕੁੜੀ ਘਰ ਵਿੱਚ ਕੁਝ ਦਿਨ ਵਾਸਤੇ ਛੁੱਟੀਆਂ ਰਹਿਣ ਨੂੰ ਆਈ ਸੀ ਤੇ ਮਾਂ ਦਾ ਤੇ ਪਰਿਵਾਰ ਦਾ ਹੋਰ ਗਹਿਣਾ ਜਿਹੜਾ ਹੈਗਾ ਸੀ ਘਰ ਵਿੱਚ ਪਿਆ ਸੀ, ਨਾਲ ਲੱਖ ਰੁਪਈਆ ਨਕਦੀ ਪਈ ਸੀ, ਜਿਹਨੂੰ ਚੋਰਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਕਰ ਲਿੱਤਾ ਗਿਆ। ਤੇ ਵੱਡੀ ਗੱਲ ਹੈਗੀ ਆ ਤੇ ਘਰ ਵਾਲੇ ਸਾਰੇ ਘਰ ਦੇ ਵਿੱਚ ਸੁੱਤੇ ਹੀ ਪਏ ਸੀ। ਉਹਨਾਂ ਸੁੱਤੇ ਪਿਆਂ ਨੂੰ ਹੀ ਕੋਈ ਜ਼ਹਿਰੀਲੀ ਚੀਜ਼ ਜਾਂ ਕੋਈ ਬੇਹੋਸ਼ ਕਰਨ ਵਾਲੀ ਚੀਜ਼ ਸੁੰਘਾ ਕੇ ਘਰ ਦੇ ਵਿੱਚ ਵਾਰਦਾਤ ਨੂੰ ਦੇ ਗਏ ਅੰਜਾਮ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਹੈਗਾ ਆ ਪੁਲਿਸ ਕੋਲੋਂ ਗੁਹਾਰ ਲਗਾ ਰਿਹਾ, ਕਿਉਂਕਿ ਪੈਸੇ ਵੀ ਤਾਂ ਗਏ ਤੇ ਜਿਹੜਾ ਲੱਖਾਂ ਦਾ ਗਹਿਣਾ ਉਹ ਵੀ ਗਿਆ, ਤੇ ਹੁਣ ਕੌਣ ਪੁੱਛੇਗਾ ਉਹਨਾਂ ਦੀ ਬਾਤ। ਜੀ ਹਾਂ, ਅਗਰ ਤੁਸੀਂ ਵੀ ਘਰ ਦੇ ਵਿੱਚ ਇਕੱਲੇ ਹੋ ਕਿ ਜਾਂ ਫਿਰ ਤੁਹਾਡੇ ਕੋਠਿਆਂ ਦੇ ਵਿੱਚ ਕੋਈ ਅੰਦਰ ਬਾਹਰ ਆਉਣ ਵਾਲਾ ਕੋਈ ਛੋਟਾ ਰਸਤਾ ਹੈਗਾ ਆ, ਤਾਂ ਸਤਰਕ ਹੋ ਜਾਓ, ਕਿਉਂਕਿ ਅੱਜ ਕੱਲ੍ਹ ਤਾਂ ਕੁਝ ਵੀ ਹੋ ਸਕਦਾ ਆ, ਕਿਉਂਕਿ ਸਭ ਕੁਝ ਉਹ ਹੁੰਦਾ ਪਿਆ ਜਿਹੜਾ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕ ਇਸ ਬਾਰੇ ਜਾਗਰੂਕ ਹੋ ਸਕਣ।
ਸੋ ਗਏ ਸੀ ਨਾ ਕੋਈ 10 ਕੁ ਵਜੇ, ਫਿਰ ਪਤਾ ਹੀ ਨਹੀਂ ਚੱਲਿਆ ਕੁਸਲਾ ਆਏ ਉਹ ਬਾਹਰ ਖਿੜਕੀ ਪੁੱਟ ਕੇ।
ਇਹ ਗ੍ਰਿਲ ਪੁੱਟੀ ਬਾਹਰ?
ਹਾਂਜੀ।
ਤੇ ਇਹ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਲਗਭਗ?
ਸਾਡਾ ਹੋ ਗਿਆ ਹੋਣਾ ਕੋਈ 30 ਕੁ ਲੱਖ ਰੁਪਏ ਦਾ।
ਸੋਨੇ ਗਹਿਣੇ ਹੋਰ?
ਹਾਂਜੀ।
ਨਕਦੀ ਵੀ ਸੀ?
ਹਾਂਜੀ, 1 ਲੱਖ ਕੁ ਰੁਪਇਆ ਥਾ।
ਔਰ ਕਿੰਨੇ ਕੁ ਲਗਭਗ ਗਹਿਣੇ ਸੀ, ਕਿੰਨੇ ਤੋਲੇ?
ਕੋਈ 25 ਕੁ ਤੋਲਾ ਸੋਨਾ ਹੋਣਾ।
ਤੇ
ਬੇਟੀ ਦੀ ਅਸੀਂ ਮੈਰਿਜ ਕੀਤੀ, ਉਹਦੇ ਵੀ ਇੱਥੇ ਹੀ ਸਾਰੇ, ਇੱਧਰੇ ਦੇ ਵੀ ਉੱਧਰੇ ਦੇ ਵੀ।
ਅੱਛਾ, ਬੇਟੀ ਜੁਐਲਰੀ ਵੀ ਇੱਥੇ ਪਈ ਸੀ?
ਹਾਂਜੀ, ਬੇਟੀ ਦੀ ਵੀ, ਮੇਰੀ ਜਵੈਲਰੀ।
ਸਾਰੇ ਲੈ ਗਏ?
ਹਾਂਜੀ, ਸਾਰੇ ਲੈ ਗਏ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹੀ ਕਰਦੇ ਹਾਂ ਅਸੀਂ ਮੰਗ, ਹੁਣ ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭਣ ਉਹ ਉਹਨਾਂ ਨੂੰ। ਚੋਰੀਆਂ ਵੱਧਦੀਆਂ ਪਈਆਂ ਨੇ ਸਾਰਿਆਂ ਘਰਾਂ, ਲਾਗੇ ਵੀ ਕਿ ਹੋਈ ਹੈ ਚੋਰੀ, ਦੋ ਘਰਾਂ 'ਚ ਕਰਕੇ ਗਏ ਨੇ ਉਹ ਚੋਰੀ। ਤੇ ਉਹ ਇਹੀ ਕਰਦੇ ਪਏ ਹਾਂ ਅਸੀਂ ਮੰਗ ਕਿ ਅੱਗੇ ਹੁਣ ਕਰਨ, ਅੱਗੇ ਕਾਰਵਾਈ ਪੁਲਿਸ 'ਚ ਕਰਨ।
ਸਰ, ਆਪਣਾ ਰਾਤ ਤਕਰੀਬਨ ਆਪਾਂ ਕੋਈ ਤਕਰੀਬਨ 10:30, 11 ਵਜੇ ਆਪਾਂ ਸੁੱਤੇ ਹਾਂ ਜੀ। ਤੇ ਸਾਰੇ ਅਸੀਂ ਦਰਵਾਜ਼ੇ ਦਰਵੂਜ਼ੇ ਵਗੈਰਾ ਸਾਰੇ ਚੈੱਕ ਕਰਕੇ, ਬਾਹਰ ਗੇਟ ਨੂੰ ਲੋਕ ਲਗਾ ਕੇ, ਪਿੱਛੇ ਵਾਲਾ ਗੇਟ ਵਧੀਆ ਤਰੀਕੇ ਨਾਲ ਚੈੱਕ ਕਰਕੇ ਤੇ ਸੁੱਤੇ ਹਾਂ ਜੀ ਅਸੀਂ।
ਕੌਣ ਕੌਣ ਹੈ ਘਰ ਵਿੱਚ?
ਘਰ ਵਿੱਚ ਜੀ ਮੇਰੀ ਵਾਈਫ ਹੈ ਤੇ ਦੋ ਬੇਟੇ ਹੈ ਤੇ ਮੈਂ ਜੀ। ਮਾਤਾ ਜੀ ਹੈਗੇ, ਉਹ ਗਏ ਸਿਸਟਰ ਕੋਲ ਜੀ। ਤੇ ਰਾਤ ਸੁੱਤੇ ਹਾਂ ਜੀ, ਸਵੇਰੇ ਕੋਈ ਤਕਰੀਬਨ ਉੱਠੇ ਹਾਂ, ਤਕਰੀਬਨ 5 ਕੁ ਵਜੇ ਉੱਠੇ ਹਾਂ ਤੇ ਉਹ ਦੇਖਿਆ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਇੱਕ ਸਾਈਡ ਦਾ। ਜਦੋਂ ਚੰਗੀ ਤਰ੍ਹਾਂ ਤਫਤੀਸ਼ ਨਾਲ ਦੇਖਿਆ ਤੇ ਉਹ ਜਾਲੀ ਸਾਡੀ ਵੱਢ ਕੇ ਤੇ ਚੋਰ ਪੂਜਾ ਰੂਮ ਤੋਂ ਹੋ ਕੇ ਬੈੱਡਰੂਮ 'ਚ, ਸਟੋਰ 'ਚ ਗਏ ਆ ਜੀ। ਤੇ ਸਾਡਾ ਮਤਲਬ ਗੋਲਡ ਸੀਗਾ ਪਿਆ ਜੀ,
ਕਿੰਨਾ ਗੋਲਡ ਸੀ ਲਗਭਗ?
ਕੋਈ 14 ਤੋਂ 15 16 ਤੋਲੇ ਲਗਭਗ ਜੀ ਹੋਏਗਾ ਜੀ।
ਹੂੰ।
ਕੋਈ 200 ਗ੍ਰਾਮ ਚਾਂਦੀ ਹੋਊਗੀ ਜੀ।
ਹੂੰ।
ਕੋਈ ਕੈਸ਼ ਸੀਗਾ ਕੋਈ 35 ਜਾਂ 4 35,000 ਜਾਂ 40,000 ਦੇ ਕਰੀਬ ਜੀ।
ਠੀਕ ਹੈ।
ਉਹ ਸਾਰਾ ਲੈ ਗਏ ਆ ਜੀ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਜੀ, ਉਹ ਆ ਗਈ ਆਪਣੀ ਉਹਨਾਂ ਨੇ।
ਇਹ ਇੱਕੋ ਰਾਤ ਵਿੱਚ ਦੋ ਘਰਾਂ 'ਚ ਚੋਰੀ ਹੋਈ ਪਤਾ ਲੱਗਾ?
ਹਾਂਜੀ ਸਰ, ਹਾਂਜੀ, ਇੱਕ ਸਾਡੇ ਮਤਲਬ ਇੱਕ ਸਾਡੇ ਚੋਰੀ ਹੋਈ ਹੈ ਜੀ, ਇੱਕ ਸਾਡੇ ਇੱਥੋਂ 200 ਮੀਟਰ ਦੂਰ ਹੈਗਾ ਘਰ ਜੀ।
ਹਾਂ। ਉਹਨਾਂ ਦੇ ਘਰੋਂ ਵੀ ਕਹਿੰਦੇ 30 25 30 ਲੱਖ ਦਾ ਸੋਨਾ ਲੈ ਗਏ ਆ।
ਹਾਂਜੀ, ਹਾਂਜੀ, ਉਹਨਾਂ ਦੇ ਘਰੋਂ ਵੀ ਕੋਈ ਤਕਰੀਬਨ 25-30 ਲੱਖ ਦਾ ਸੋਨਾ ਲੈ ਗਏ ਆ ਜੀ।
ਹੂੰ।
ਉਹਨਾਂ ਦੀ ਬੇਟੀ ਦਾ ਮੈਰਿਜ ਹੋਈ ਸੀਗੀ ਜੀ, ਹੁਣ ਕੋਈ ਥੋੜ੍ਹਾ ਚਿਰ ਹੀ ਹੋਇਆ ਸੀ, ਕੋਈ 2 ਕੁ ਮਹੀਨੇ।
ਹੂੰ। ਹੂੰ।
ਉਹਨਾਂ ਦਾ ਵੀ ਗੋਲਡ ਸੀਗਾ ਇੱਥੇ ਪਿਆ ਤੇ ਉਹਨਾਂ ਦਾ ਆਪਣਾ ਪੁਰਾਣਾ ਗੋਲਡ ਵੀ ਸੀਗਾ ਤੇ ਉਹ ਵੀ ਗੋਲਡ ਲੈ ਗਏ ਆ ਜੀ ਇੱਥੋਂ।
ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਸਰ, ਮੰਗ ਮੈਂ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ ਕਿ ਚੋਰੀਆਂ ਜਿਹੜੀਆਂ ਬਹੁਤ ਵੱਧ ਗਈਆਂ ਨੇ। ਇਹ ਸਾਡੇ ਇੱਥੇ ਚੋਰੀ ਹੋਈ ਆ, ਤਲਵਾੜੇ ਚੋਰੀ ਹੋਈ ਆ, ਬੱਲੇ ਹੋਈ ਆ, ਮਤਲਬ ਜਿਹੜੇ ਚੋਰ ਹੈਗੇ ਗਰੋਹ, ਇਹ ਮਤਲਬ ਇੱਦਾਂ ਖੁੱਲ੍ਹੇਆਮ ਸ਼ਰੇਆਮ ਘੁੰਮ ਰਿਹਾ ਤੇ ਇਹਨਾਂ 'ਤੇ ਨੱਥ ਪਾਈ ਜਾਏ ਤੇ ਤਾਂ ਜੋ ਲੋਕਾਂ ਦਾ ਜੋ ਨੁਕਸਾਨ ਹੋਣਾ ਬਚ ਸਕੇ, ਮਤਲਬ ਬਚ ਜੇ। ਤੇ ਲੋਕੀ ਮਿਹਨਤ ਨਾਲ ਆਪਣੀ ਨਾਲ ਕਮਾਉਂਦੇ ਹੈਗੇ ਆ ਤੇ ਚੋਰ ਮਿੰਟਾਂ 'ਚ ਲੈ ਕੇ ਚਲੇ ਜਾਂਦੇ ਆ। ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਏ, ਇਹਨਾਂ ਨੂੰ ਫੜਿਆ ਜਾਏ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਚੋਰਾਂ ਨੂੰ ਫੜ ਕੇ ਸਾਡਾ ਜਿਹੜਾ ਹੈਗਾ ਸਮਾਨ ਸਾਨੂੰ ਵਾਪਸ ਕੀਤਾ।